ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਚੋਣਾਂ ਲਈ ਪ੍ਰਚਾਰ ਸਿਖਰਾਂ ਤੇ ਹੈ ਅਤੇ ਰਾਜਨੀਤਿਕ ਪਾਰਟੀਆਂ ਦੇ ਹਲਕਾ ਆਗੂ ਪਿੰਡਾਂ ਵਿੱਚ ਚੋਣ ਪ੍ਰਚਾਰ ਕਰ ਰਹੇ ਹਨ। ਇਸ ਸਭ ਦੇ ਚੱਲਦੇ ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ ਵਿੱਚ ਉਤਰੇ ਹਰਜੀਤ ਕੌਰ ਵੱਲੋਂ ਆਪਣੇ ਲਈ ਚੋਣ ਪ੍ਰਚਾਰ ਕੀਤਾ ਗਿਆ ਅਤੇ ਲੋਕਾਂ ਨੂੰ ਉਹਨਾਂ ਦਾ ਸਾਥ ਦੇਣ ਦੀ ਅਪੀਲ ਕੀਤੀ। ਇਸ ਦੇ ਨਾਲ ਹੀ ਉਹਨਾਂ ਦੇ ਪਤੀ ਗੁਰਲਾਬ ਸਿੰਘ ਵੱਲੋਂ ਵੀ ਲੋਕਾਂ ਨੂੰ ਆਮ ਆਦਮੀ ਪਾਰਟੀ ਦਾ ਸਾਥ ਦੇਣ ਦੀ ਅਪੀਲ ਕੀਤੀ ਗਈ।
ਹਾਂਜੀ ਮੈਡਮ ਜੀ, ਤੁਸੀਂ ਪਾਰਟੀ ਵੱਲੋਂ ਖੜ੍ਹੇ ਹੋ, ਕਿਹੜੀ ਪਾਰਟੀ ਵੱਲੋਂ ਖੜ੍ਹੇ ਹੋ ਤੇ ਕੀ ਨਾਮ ਤੁਹਾਡਾ?
ਮੇਰਾ ਨਾਮ ਹਰਜੀਤ ਕੌਰ ਹੈ, ਮੈਂ ਆਮ ਆਦਮੀ ਪਾਰਟੀ ਵੱਲੋਂ ਖੜ੍ਹੀ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਹਲਕੇ ਦੇ ਐਮਐਲਏ ਦਵਿੰਦਰ ਸਿੰਘ ਲਾਡੀ ਢੋਸ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ। ਤੇ ਮੈਂ ਵੈਸੇ ਸਾਨੂੰ 77 ਕੜਾਹੇ ਵਾਲੇ ਜ਼ੋਨ ਚੋਂ 77 ਪਿੰਡ ਆਏ ਨੇ, ਅਸੀਂ ਡੋਰ ਟੂ ਡੋਰ ਕੀਤਾ ਸਾਰਿਆਂ ਨੇ। ਸਾਨੂੰ ਸਾਰੇ ਪਿੰਡਾਂ ਨੇ ਬਹੁਤ ਜ਼ਿਆਦਾ ਸਤਿਕਾਰ ਦਿੱਤਾ ਹੈ ਤੇ ਅਸੀਂ ਲੋਕਾਂ ਅੱਗੇ ਇਹੀ ਅਪੀਲ ਕਰਦੇ ਹਾਂ ਕਿ ਦਵਿੰਦਰ ਜੀ ਲਾਡੀ ਢੋਸ ਦੇ ਕੰਮਾਂ ਨੂੰ ਵੇਖ ਕੇ ਸਾਨੂੰ ਵੋਟ ਜ਼ਰੂਰ ਪਾਇਆ ਜੇ। ਆਉਂਦੀ 14 ਤਰੀਕ ਨੂੰ ਝਾੜੂ ਤੇ ਮੋਹਰ ਲਾ ਕੇ ਸਾਨੂੰ ਕਾਮਯਾਬ ਕਰਿਆ ਜੇ।
ਕਿੰਨੇ ਨੰਬਰ ਜ਼ੋਨ ਤੋਂ ਖੜਾਇਆ ਤੁਹਾਨੂੰ?
ਕੜਾਹੇ ਵਾਲੇ ਜ਼ੋਨ ਤੋਂ 12 ਨੰਬਰ। ਉਹ ਜੋ ਸਾਨੂੰ 77 ਪਿੰਡ ਆਏ ਨੇ, ਅਸੀਂ ਉਹਨਾਂ ਤੋਂ ਇਹੀ ਅਪੀਲ ਕਰਦੇ ਹਾਂ ਕਿ ਜੋ ਸਰਕਾਰ ਨੇ ਗਰਾਊਂਡ ਲੈਵਲ ਤੇ ਜਾ ਕੇ ਵਰਕ ਕੀਤਾ ਹੈ, ਵੀ ਗਰਾਊਂਡ ਬਣਾਏ, ਪਾਰਕਾਂ ਬਣਾਏ ਤੇ ਸਾਰੇ ਲੋਕਾਂ ਨੂੰ ਉਹਨਾਂ ਨੇ ਪਹਿਲ ਦੇ ਆਧਾਰ ਤੇ ਕੰਮ ਦਿੱਤੇ ਨੇ। ਅਸੀਂ ਇਸੇ ਕੰਮਾਂ ਦੇ ਆਧਾਰ ਤੇ ਹੀ ਵੋਟ ਮੰਗਦੇ ਹਾਂ।
ਇਸ ਪਿੰਡਾਂ ਦੇ ਹਲਕਾ ਧਰਮਕੋਟ ਦੇ ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ, ਤੁਹਾਨੂੰ ਐਮਐਲਏ ਸਾਹਿਬ ਦੁਆਰਾ ਕੀਤੇ ਗਏ ਕੰਮਾਂ ਦਾ ਬਹੁਤ ਜ਼ਿਆਦਾ ਆਪ ਹੀ ਤੁਹਾਨੂੰ ਪਤਾ ਹੈ ਵੀ ਜੋ ਐਮਐਲਏ ਸਾਹਿਬ ਨੇ ਕੰਮ ਕੀਤੇ ਬਹੁਤ ਜ਼ਿਆਦਾ ਤੁਹਾਨੂੰ ਵੈਸੇ ਹੀ ਪਤਾ ਹੈ ਵੀ ਜੋ ਕੰਮ ਹੋਏ ਨੇ, ਪਰ ਕੁਝ ਕੰਮ ਅਸੀਂ ਆਪਦੇ ਤੌਰ ਤੇ ਐਮਐਲਏ ਸਾਹਿਬ ਵੱਲੋਂ ਤੁਹਾਨੂੰ ਦੱਸ ਵੀ ਦਿੰਦੇ ਹਾਂ ਵੀ ਜਿਹੜੇ ਗਰਾਊਂਡ ਦੇ ਕੰਮ ਨੇ ਬਾਈ ਜੀ, ਬਹੁਤ ਵਧੀਆ ਗਰਾਊਂਡ ਦੇ ਕੰਮ ਜੋ ਐਮਐਲਏ ਸਾਹਿਬ ਦੇ ਕਰਾਏ ਨੇ, ਉਹ ਕੰਮ ਗਰਾਊਂਡ ਤਾਂ ਬਣਾਏ ਗਏ ਨੇ। ਐਮਐਲਏ ਸਾਹਿਬ ਦੀ ਸੋਚ ਸੀ ਵੀ ਜੋ ਨਸ਼ਾ ਹੈ, ਬਿਲਕੁਲ ਜੋ ਨਸ਼ਾ ਉਹ ਬੰਦ ਹੋਵੇ, ਜੋ ਬੱਚਿਆਂ ਦਾ ਆਉਣ ਵਾਲਾ ਭਵਿੱਖ ਹੈ, ਆਉਣ ਵਾਲਾ ਸਮਾਂ ਹੈ, ਬੱਚੇ ਗਰਾਊਂਡਾਂ ਵਿੱਚ ਜਾਣ ਅਤੇ ਵੱਧ ਤੋਂ ਵੱਧ ਖੇਡਣ, ਉਹਨਾਂ ਦਾ ਦਿਮਾਗ ਖੇਡਾਂ ਵਾਲੇ ਪਾਸੇ ਲੱਗੇ ਅਤੇ ਉਹ ਬੱਚੇ ਜੋ ਨੇ ਜਿਹੜੇ ਨਸ਼ਿਆਂ ਤੋਂ ਬਚਣ। ਇਸ ਕਰਕੇ ਐਮਐਲਏ ਸਾਹਿਬ ਨੇ ਗਰਾਊਂਡਾਂ ਦਾ ਕੰਮ ਅੱਗੇ ਪਹਿਲ ਦੇ ਆਧਾਰ ਤੇ ਗਰਾਊਂਡਾਂ ਦੀ ਪਹਿਲ, ਇਹ ਗਰਾਊਂਡ ਬਹੁਤ ਬਣਾਏ ਨੇ। ਦੂਜਾ ਐਮਐਲਏ ਸਾਹਿਬ ਨੇ ਪਾਰਕ ਬਹੁਤ ਬਣਾਏ ਨੇ, ਚੰਗੇ ਖਰਚਾ ਜੋ ਪਾਰਕਾਂ ਤੇ ਕੀਤਾ ਗਿਆ ਹੈ ਤਾਂ ਜੋ ਬਜ਼ੁਰਗ ਮੇਰੀਆਂ ਭੈਣਾਂ ਭਰਾ ਸਵੇਰੇ ਉੱਠਣ ਅਤੇ ਸੈਰ ਸਪਾਟੇ ਲਈ ਗਰਾਊਂਡਾਂ ਵਿੱਚ ਜਾਣ ਅਤੇ ਉਹਨਾਂ ਦੀ ਸਿਹਤ ਚੰਗੀ ਰਵੇ। ਦੂਜੇ ਐਮਐਲਏ ਸਾਹਿਬ ਨੇ ਸੜਕਾਂ ਦਾ ਜੋ ਰਿਪੇਅਰ ਜਾਂ ਨਵੀਆਂ ਸੜਕਾਂ ਦੇ ਬਹੁਤ ਜ਼ਿਆਦਾ ਕੰਮ ਕੀਤੇ ਨੇ, ਇਹ ਵੀ ਆਪਾਂ ਨੂੰ ਪਤਾ ਹੈ, ਸਾਰੇ ਆਪਾਂ ਜਾਣਦੇ ਹਾਂ। ਔਰ ਹੋਰ ਬਹੁਤ ਕੰਮ ਨੇ, ਜਿਵੇਂ ਲਾ ਲਓ ਤੁਸੀਂ ਇਹਨਾਂ ਨੇ ਐਮਐਲਏ ਸਾਹਿਬ ਨੇ ਸੜਕਾਂ ਤੋਂ ਇਲਾਵਾ ਇੱਕ ਨਾ ਕੰਕਰੀਟ ਜੋ ਫਿਰਨੀਆਂ ਨੇ ਪਿੰਡਾਂ ਦੇ ਦੁਆਲੇ, ਉਹ ਕੰਕਰੀਟ ਦਾ ਕੰਮ ਹੁੰਦਾ, ਉਹ 18-18 ਫੁੱਟ ਚੌੜੀਆਂ ਕੰਕਰੀਟ ਦੇ ਬਣਾਈਆਂ ਨੇ ਅਤੇ 18-18 ਇੰਚੀ ਮੋਟੀਆਂ ਸੜਕਾਂ ਕੰਕਰੀਟ ਦੀਆਂ ਬਣਾਈਆਂ ਨੇ, ਜਿਨ੍ਹਾਂ ਨੂੰ 15-15 ਸਾਲ ਲੱਗ ਜਾਣਗੇ ਵੀਰ ਜੀ, 15-15 ਸਾਲ ਤੱਕ ਉਹ ਨਹੀਂ ਟੁੱਟਣਗੀਆਂ। ਇਸ ਕਰਕੇ ਕੰਮ ਹੋਰ ਬਹੁਤ ਹੋਏ ਨੇ ਤੇ ਬੜੇ ਕੰਮ ਕੀਤੇ ਜਾਣਗੇ। ਤੁਸੀਂ ਸਾਡੇ ਤੇ ਵਿਸ਼ਵਾਸ ਕਰੋ, ਸਾਨੂੰ ਵੋਟ ਪਾਓ, ਅਸੀਂ ਅੱਗੇ ਲੱਗ ਕੇ ਪਹਿਲ ਦੇ ਆਧਾਰ ਤੇ ਵੱਧ ਤੋਂ ਵੱਧ ਐਮਐਲਏ ਸਾਹਿਬ ਦੀ ਸਹਿਯੋਗ ਨਾਲ ਕੰਮ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।